ਬਾਈ ਜਨਵਰੀ ਦੇਸ਼ ਲਈ ਕਹਿ ਸਕਦੇ ਆ ਇੱਕ ਬਹੁਤ ਅਹਿਮ ਦਿਨ ਹੋਵੇਗਾ, ਕਿਉਂਕਿ ਜਿੱਥੇ ਸ਼੍ਰੀ ਰਾਮ ਜਨਮ ਭੂਮੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਅਵਸਰ ਆ, ਉੱਥੇ ਹੀ ਅਯੁੱਧਿਆ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਦੇਖਣ ਨੂੰ ਮਿਲ ਰਹੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਸਜਾਵਟਾਂ, ਵੱਖ-ਵੱਖ ਤਰ੍ਹਾਂ ਦੇ ਇੱਕ ਵੱਡਾ ਸਮਾਗਮ ਹੋਣ ਜਾ ਰਿਹਾ ਔਰ ਦੇਸ਼ ਭਰ ਤੋਂ ਉਹ ਲਾਈਵ ਵੀ ਟੈਲੀਕਾਸਟ ਕੀਤਾ ਜਾਏਗਾ। ਔਰ ਉਸੇ ਦੀਆਂ ਤਿਆਰੀਆਂ, ਜੇ ਆਪਾਂ ਪੰਜਾਬ ਦੀਆਂ ਸੜਕਾਂ ਦੀ, ਪੰਜਾਬ ਦੀਆਂ ਗਲੀਆਂ ਦੀ ਗੱਲ ਕਰੀਏ ਤੇ ਉੱਥੇ ਵੀ ਤਿਆਰੀਆਂ ਉਵੇਂ ਦੀਆਂ ਹਨ। ਜੇ ਅਯੋਧਿਆ, jagbani ਟੀਵੀ ਤੁਹਾਨੂੰ ਅਯੋਧਿਆ ਤੋਂ ਖਾਸ ਹਰ ਇੱਕ ਪਲ ਦੀ ਖਬਰ ਦਿਖਾ ਰਿਹਾ, ਉੱਥੇ ਹੀ ਜੇ ਗੱਲ ਕਰੀਏ ਪੰਜਾਬ ਦੀ ਵੀ ਉਹ ਖਬਰ ਦਿਖਾਈ ਜਾ ਰਹੀ ਹੈ, ਹਰ ਇੱਕ ਖਬਰ ਜਿਹੜੀ ਇਸ ਅਵਸਰ ਤੇ ਜੁੜੀ ਹੈ, ਇਸ ਦਿਨ ਨਾਲ ਜੁੜੀ ਹੋਈ ਹੈ। ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ। ਗੁਰਦਾਸਪੁਰ ਦੇ ਵਿੱਚ ਸਜਾਵਟਾਂ ਐਸੀਆਂ ਸਜਾਵਟਾਂ ਨੇ ਕਿ ਇਹ ਨਹੀਂ ਕਹਿ ਸਕਦੇ ਕਿ ਅਯੋਧਿਆ ਤੋਂ ਕਿਤੇ ਘੱਟ ਹੋਏਗਾ ਪੰਜਾਬ। ਪੰਜਾਬ ਉਸੇ ਤਰ੍ਹਾਂ ਹੀ ਇਸ ਦਿਨ ਦੀ ਸਵਾਗਤ ਕਰ ਰਿਹਾ, ਇਸ ਦਿਨ ਨੂੰ ਮਨਾਉਣ ਦੀ ਤਿਆਰੀ ਦੇ ਵਿੱਚ ਜੁਟਿਆ ਹੋਇਆ ਹੈ। ਜਿਵੇਂ ਅਯੋਧਿਆ ਦੇ ਵਿੱਚ ਉੱਥੇ ਇੱਕ ਧਾਰਮਿਕ ਸਮਾਗਮ ਹੋਣਗੇ, ਉਵੇਂ ਹੀ ਪੰਜਾਬ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹਰ ਦੁਕਾਨ ਤੇ, ਹਰ ਗਲੀ ਦੇ ਵਿੱਚ ਝੰਡਾ, ਭਗਵਾ ਝੰਡਾ ਜਾਂ ਸ਼੍ਰੀ ਰਾਮ ਜੀ ਦੇ ਭਗਤਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਜਿਹੜਾ ਮੰਦਿਰਾਂ ਦੇ ਵਿੱਚ ਸਮਾਗਮ ਕੀਤੇ ਜਾ ਰਹੇ ਨੇ ਜਾਂ ਲਗਾਤਾਰ ਚੱਲ ਰਹੇ ਨੇ। ਔਰ ਬਾਈ ਤਰੀਕ ਦੇ ਸਮਾਗਮਾਂ ਦੀਆਂ ਵੀ ਤਿਆਰੀਆਂ ਨੇ। ਔਰ ਹਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਹਰ ਇੱਕ ਦੁਕਾਨ ਔਰ ਸਜਾਵਟਾਂ ਪੂਰੇ ਚੌਂਕ ਦੇ ਵਿੱਚ ਕੀਤੀਆਂ ਗਈਆਂ, ਲਾਈਟਿੰਗ ਜਿਹੜੀ ਇੰਤਜ਼ਾਮ ਕੀਤੇ ਗਏ, ਹੋਰ ਵੀ ਇਸ ਇੰਤਜ਼ਾਮਾਂ ਨੂੰ ਵਧਾਇਆ ਜਾਵੇਗਾ ਜਿਵੇਂ ਜਿਵੇਂ ਦਿਨ ਨੇੜੇ ਆਂਦਾ। ਆਪਾਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਪੂਰਾ ਸਜਾਇਆ ਗਿਆ ਗੁਰਦਾਸਪੁਰ ਫਿਰ?
ਹਾਂਜੀ ਹਾਂਜੀ, ਪੂਰਾ ਬਾ- ਬਾਬਾ ਲਾਲ ਜੀ ਦੀ ਕਿਰਪਾ ਤੇ ਰਾਮ ਜੀ ਦੀ ਪੂਰੀ ਕਿਰਪਾ। ਸਾਢੇ ਪੰਜ ਸੌ ਸਾਲ ਦਾ ਇੰਤਜ਼ਾਰ ਕਰਦੇ ਹੋਇਆ ਅੱਜ ਗੁਰਦਾਸਪੁਰ ਦੇ ਵਿੱਚ ਪੂਰੀ ਜੋਰਾਂ ਸ਼ੋਰਾਂ ਨਾਲ ਰੌਣਕ ਲਾਈ ਗਈ ਹੈ। ਇਹਨਾਂ ਦੀ ਬਹੁਤ ਕਿਰਪਾ ਨਾਲ ਲੱਖਾਂ ਦੇ ਹਿਸਾਬ ਨਾਲ ਲਾਈਟਾਂ, ਲੱਖਾਂ ਦੇ ਹਿਸਾਬ ਨਾਲ ਝੰਡੇ ਲਗਾਏ ਗਏ ਨੇ ਔਰ ਮਹਾਰਾਜ ਦੀ ਕਿਰਪਾ ਨਾਲ, ਸ੍ਰੀ ਪ੍ਰਭੂ ਰਾਮ ਜੀ ਦੀ ਕਿਰਪਾ ਗੁਰਦਾਸਪੁਰ ਦੇ ਉੱਤੇ ਸਾਰੇ ਪੂਰੇ ਪੰਜਾਬ ਦੇ ਵਿੱਚ ਵੀ ਬੜੀ ਧੂਮ ਧਾਮ ਨਾਲ ਮਨਾਈ ਜਾ ਰਹੀ ਹੈ।
ਬਿਲਕੁਲ, ਮੈਂ ਦੇਖਦਾ ਪਿਆ ਹਰ ਇੱਕ ਦੁਕਾਨ ਦੇ ਬਾਹਰ ਝੰਡਾ ਦਿਖਦਾ ਪਿਆ, ਸਿੱਖਾਂ ਦੀਆਂ ਵੀ ਦੁਕਾਨਾਂ ਹੋਣਗੀਆਂ।
ਹਾਂਜੀ, ਇਹ ਇਹ ਸਭ ਇੱਕ ਹੈ ਜੀ, ਸਾਰੇ ਇੱਕ ਹੈ, ਧਰਮ ਇੱਕ ਹੈਗਾ ਸਾਰਿਆਂ ਦਾ। ਇਹ ਸਿਰਫ ਲੋਕਾਂ ਨੇ ਬਣਾਏ ਗਏ ਨੇ। ਅੱਜ ਅਸੀਂ ਕਹਿੰਦੇ ਸਾਰੀਆਂ ਪਾਰਟੀਆਂ ਰਾਜਨੀਤੀ ਤੋਂ ਉੱਠ ਕੇ ਕਿ ਪੰਜਾਬ ਦੇ ਵਿੱਚ ਵੀ ਜਿੱਦਾਂ ਬਾਹਰ ਹੋ ਰਿਹਾ, ਉੱਦਾਂ ਹੀ ਪੰਜਾਬ ਦੇ ਵਿੱਚ ਹੋਣਾ ਚਾਹੀਦਾ।
ਬਿਲਕੁਲ, ਤੁਸੀਂ ਦੇਖਦੇ ਆ ਕਿ ਅਯੋਧਿਆ ਦੀਆਂ ਜਦੋਂ ਤਸਵੀਰਾਂ ਦੇਖਦੇ ਪਏ ਆ ਆਪਾਂ, ਉੱਥੇ ਸਜਾਵਟਾਂ ਦੇਖਦੇ, ਗੁਰਦਾਸਪੁਰ ਵੀ ਕਿਸੇ ਤੋਂ ਘੱਟ ਨਹੀਂ ਲੱਗਦਾ।
ਹਾਂਜੀ ਹਾਂਜੀ ਮਹਾਰਾਜ, ਇਹ ਸ੍ਰੀ ਪ੍ਰਭੂ ਰਾਮ ਦੀ ਕਿਰਪਾ ਆ, ਪੰਜ ਸੌ ਸਾਲ ਬਾਅਦ ਮਹਾਰਾਜ ਨੇ ਸੁਣੀ ਆ। ਉਹ ਆਪ ਹੀ ਕਰਨ ਵਾਲਾ, ਸਭ ਕੁਝ ਆਪੇ ਸਵਾਰਨ ਵਾਲਾ ਆ। ਜਿਹਨੇ ਬਾਬਰ ਨੇ ਆਪਣਾ ਮਾ- ਰਾਮ ਰਾਮ ਜੀ ਦਾ ਮੰਦਿਰ ਢਾਇਆ ਸੀ, ਮਸਜਿਦ ਬਣਾਈ ਸੀ, ਉੱਥੇ ਪ੍ਰਭੂ ਨੇ ਆਪਣੀ ਕਿਰਪਾ ਕੀਤੀ ਆ ਸਭ ਕੁਝ। ਹੁਣ ਬਾਬਰ ਦੇ ਪੋਤੇ ਪਾਤੇ ਵੇਖਦੇ ਹੋਣੇ ਵੀ ਕਿਦਾਂ ਆਲੀਸ਼ਾਨ ਮੰਦਿਰ ਬਣ ਰਿਹਾ ਆ। ਔਰ ਉੱਥੋਂ ਦੀ ਜਿਹੜੇ ਅੱਗੇ ਨੇ ਪੁਜਾਰੀ, ਜਿਹੜੀ ਉੱਥੋਂ ਦੀ ਆਪਣਾ ਟਰਸਟ ਸੰਸਥਾ ਆ, ਉਹ ਕਹਿ ਰਹੀ ਆ ਵੀ ਸਾਨੂੰ ਇੰਨਾ ਸੋਨਾ ਜਿਹੜਾ ਆ ਨਾ ਚੜਾਓ, ਜਾਣੀ ਕਿ ਇੰਨਾ ਸੋਨਾ ਹੋ ਚੁੱਕਿਆ, ਜਿਹਦੀ ਬਾਹਰ ਦੀ ਕਿਰਪਾ ਹੋ ਗਈ ਆ। ਕੋਈ ਆਉਂਦੇ ਸਾਲਾਂ ਨੂੰ ਸਾਰੇ ਦਰਵਾਜ਼ੇ, ਸਾਰੀਆਂ ਕੰਧਾਂ ਹੀ ਸੋਨੇ ਦੀਆਂ ਇੱਥੇ ਬਣ ਜਾਣੀਆਂ। ਔਰ ਉੱਥੇ ਹਰ ਇੱਕ ਧਰਮ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਜਿੰਨੇ ਲੰਗਰ ਲਾ ਰਹੇ ਨੇ, ਉਹ ਕਹਿੰਦੇ ਵੀ ਹੁਣ ਸੋਨਾ ਨਾ ਚਾੜੋ, ਕੋਈ ਲੰਗਰ ਲਾਓ ਜਾਂ ਆਪਣਾ ਕੋਈ ਪੈਸਾ ਚਾੜੋ, ਜਾਣੀ ਕਿ ਇੰਨਾ ਸੋਹਣਾ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਆ।
ਬਿਲਕੁਲ, ਇਹ ਤਸਵੀਰਾਂ 'ਚ ਵੀ ਦੇਖਦੇ ਪਏ, ਪੰਜਾਬ ਦੀਆਂ ਵੀ ਵਿੱਚ ਵੀ ਉਵੇਂ ਦੀਆਂ ਸਜਾਵਟਾਂ, ਦਿਨ ਨੂੰ ਮਨਾਇਆ ਜਾ ਰਿਹਾ ਬਾਈ ਤਰੀਕ ਨੂੰ।
ਹਾਂਜੀ ਹਾਂਜੀ ਬਿਲਕੁਲ ਜੀ। ਰੰਗਾਂ ਦੇ ਸਾਡੀ ਜਿਹੜੀ ਹੈਗੀ ਹੈ ਨਾ ਇੱਥੇ ਆਪਣਾ ਬਾਬਾ ਲਾਲ ਜੀ ਦੀ ਸੰਸਥਾ ਬਣੀ ਆ, ਇੱਥੇ ਲੰਗਰ ਲੱਗਦਾ, ਹਰ ਹਰ ਮਹੀਨੇ ਦੋ ਬੱਸਾਂ ਜਾ ਰਹੀਆਂ ਨੇ। ਔਰ ਕੱਲ ਆਪਣਾ ਕੱਲ੍ਹ ਦੋ ਕੁਇੰਟਲ ਦਾ ਲੱਡੂ ਇੱਥੇ ਆਏਗਾ ਆਪਣਾ ਸੋਮਵਾਰ, ਜਦੋਂ ਆਪਣਾ ਸ੍ਰੀ ਰਾਮ ਜੀ ਦੇ ਆਪਣਾ ਆਪਣਾ ਅਹ, ਆਪਣਾ ਮੋਦੀ ਸਾਹਿਬ ਉਦਘਾਟਨ ਕਰ ਰਹੇ ਨੇ, ਆਪਣਾ ਉਹਦਾ ਆਪਣਾ ਪੂਜਨ ਕਰ ਰਹੇ ਨੇ। ਔਰ ਸਾਨੂੰ ਬੜੀ ਸ਼ਰਧਾ ਆ। ਦੇਖੋ ਤੁਸੀਂ ਜੀ, ਕਈਆਂ ਗੱਲਾਂ ਦਾ ਪਤਾ ਹੀ ਨਹੀਂ, ਜਿਹਦਾ ਮਾਂ ਕੌਸ਼ੱਲਿਆ ਦਾ ਪਿੰਡ ਕਿੱਥੇ ਆ, ਉੱਥੋਂ ਦੇ ਜਿਹੜੇ ਬੰਦੇ ਨੇ ਸਾਰੇ ਕਹਿੰਦੇ ਵੀ ਮੇਰਾ ਸਾਡਾ ਰਾਮ ਜੀ ਭਾਂਜਾ ਆ, ਪ੍ਰਭੂ ਸਾਡੇ ਭਾਂਜੇ ਆ। ਛੋਟੇ ਛੋਟੇ ਬੱਚੇ ਆਖ ਰਹੇ ਨੇ, ਜਿਹੜੀ ਕਿ ਸਾਰੇ ਉਹਦੇ ਰੰਗਾਂ 'ਚ ਰੰਗੇ ਨੇ।
ਬਿਲਕੁਲ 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 ਬਿਲਕੁਲ
ਉਹ ਜਿਹੜੀ ਕਿ ਸਭ ਦੁਨੀਆ ਦੇ ਵਿੱਚ ਅੱਜ ਤੱਕ ਕਿੰਨੇ ਦੇਵੀ ਦੇਵਤੇ ਹੋਏ ਆ, ਕਿਸੇ ਨੇ ਆਪਣੇ ਆਪ ਨੂੰ ਰੱਬ ਨਹੀਂ ਕਿਹਾ, ਸਿਰਫ ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਮੈਂ ਹਾਂ ਸਭ ਕੁਝ, ਉਹੀ ਬਾਰ-ਬਾਰ ਆ ਰਹੇ ਆ ਤੇ ਉਹੀ ਸਭ ਕੁਝ ਸਵਾਰ ਰਹੇ ਆ।
ਬਿਲਕੁਲ ਬਿਲਕੁਲ, ਜੈ ਸ਼੍ਰੀ ਰਾਮ ਦੇ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ
ਨਾਰੇ, ਜੈ ਸ਼੍ਰੀ ਰਾਮ ਦੇ ਨਾਰੇ, ਪ੍ਰਭੂ ਰਾਮ ਦੀ ਗੁਣਗਾਨ ਹੋ ਰਹੇ ਨੇ।
ਜੀ।
ਕਿੱਦਾਂ ਦੇਖਦੇ ਹੋ ਤੁਸੀਂ, ਨੌਜਵਾਨ ਹੋ ਤਾਂ ਤੁਸੀਂ ਇਹ ਜਦੋਂ ਇਹ ਇੰਨੀ ਸਜਾਵਟ ਦੇਖਦੇ, ਦੀਵਾਲੀ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਦੇ ਹਾਂ,
ਹਾਂਜੀ ਹਾਂਜੀ। ਦੀਵਾਲੀ ਤੋਂ ਬਹੁਤ ਜ਼ਿਆਦਾ ਡੈਕੋਰੇਟ, ਦੀਵਾਲੀ ਤੋਂ ਬਹੁਤ ਜ਼ਿਆਦਾ ਹੋਈ ਹੈ ਡੈਕੋਰੇਟ। ਸਾਰੇ ਘਰ 'ਚ ਤ- ਝੰਡੇ ਲੱਗੇ ਹੋਏ ਨੇ ਸ਼੍ਰੀ ਰਾਮ ਜੀ ਦੇ। ਬਾਕੀ ਦੀਵਾਲੀ ਤੋਂ ਬਹੁਤ ਜ਼ਿਆਦਾ, ਦੀਵਾਲੀ ਤੇ ਆਤਿਸ਼ਬਾਜ਼ੀ ਚੱਲਣੀ ਹੈ, ਦੀਵਾਲੀ ਤੋਂ ਪੈ- ਵੱਧ ਕੇ ਚੱਲਣੀ ਹੈ ਜੀ। ਬਾਕੀ ਮਹਾਰਾਜ ਜੀ ਨੂੰ ਪ- ਕਾਫੀ ਚਿਰ ਤੋਂ ਕਰ ਰਹੇ ਆ, ਵੇਟ ਕਰ ਰਹੇ ਸੀ।
ਕਿੱਦਾਂ ਦੀ ਤਿਆਰੀ ਘਰ ਦੇ ਵਿੱਚ, ਕਿੱਦਾਂ ਕਿੱਦਾਂ ਦੀ ਤਿਆਰੀ ਸੋਚੀ ਹੋਈ ਹੈ?
ਹਰ ਘਰ ਦੇ ਵਿੱਚ ਸਾਰੇ ਨੂੰ ਇਹੀ ਕਹਿਣਾ ਚਾਹੁੰਦਾ ਕਿ ਹਰ ਘਰ ਦੇ ਵਿੱਚ ਪੰਜ ਪੰਜ ਦੀਵੇ ਜਲਾਓ, ਆਪਣੇ ਘਰ ਆ- ਆਤਿਸ਼ਬਾਜ਼ੀ ਕਰੋ ਆਪਣੇ ਘਰ ਦੇ ਵਿੱਚ।
ਮਤਲਬ ਦੀਵਾਲੀ ਵਾਂਗ ਹੀ ਇਸ ਦਿਨ ਨੂੰ ਮਨਾਇਆ ਜਾਵੇ।
ਹਾਂਜੀ ਹਾਂਜੀ, ਦੀਵਾਲੀ।
ਭਾਜੀ, ਜਦੋਂ ਗੁਰਦਾਸਪੁਰ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਸ਼ਾਇਦ ਲੱਗਦਾ ਕਿ ਆਪਾਂ ਅਯੋਧਿਆ ਦੀਆਂ ਸੜਕਾਂ ਤੇ ਚੱਲਦੇ।
ਜ਼ਰੂਰ ਜੀ ਜ਼ਰੂਰ, ਪੂਰਾ ਅਯੋਧਿਆ ਵਾਂਗੂ ਇੱਥੇ ਵੀ ਬਾਈ ਤਰੀਕ ਨੂੰ ਮਨਾਇਆ ਜਾਏਗਾ ਜੀ। ਇੱਥੇ ਜਿੰਨੇ ਵੀ ਹੈ ਕਿ ਰਾਮ ਮੰਦਿਰ ਪੂਰੇ ਦੀਵਾਲੀ ਵਾਂਗੂ ਮਨਾਇਆ ਜਾਏਗਾ। ਜੋ ਵੀ ਮੋਦੀ ਜੀ ਨੇ ਕੀਤਾ, ਬਹੁਤ ਵਧੀਆ ਕੀਤਾ ਜੀ। ਜੈ ਸ਼੍ਰੀ ਰਾਮ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ ਕਿ ਹਰ ਦੁਕਾਨ ਤੇ, ਹਰ ਜਗ੍ਹਾ ਤੇ ਝੰਡਾ ਦੇਖਣ ਨੂੰ ਮਿਲ ਰਿਹਾ, ਜਿਹੜਾ ਕਿ ਇੱਕ ਸੰਦੇਸ਼ ਦੇ ਰਿਹਾ, ਜਿੱਥੇ ਰਾਮ ਭਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ। ਦੱਸਦੇ ਕਿ ਕਿੰਨੇ ਕੁਇੰਟਲ ਦਾ ਲੱਡੂ ਤਿਆਰ ਹੋ ਰਿਹਾ ਹੈ, ਲੱਡੂ ਤਿਆਰ ਹੋਣਗੇ ਜਾਂ ਮਠਾਈਆਂ ਵੰਡੀਆਂ ਜਾਣਗੀਆਂ। ਬਾਈ ਤਰੀਕ ਨੂੰ ਮਨਾਉਣ ਲਈ ਵੱਡੀਆਂ ਸਕਰੀਨਾਂ, ਇਸੇ ਚੌਂਕ ਦੇ ਵਿੱਚ ਇੱਕ ਵੱਡੀ ਐਲ ਈ ਡੀ ਲੱਗਣ ਜਾ ਰਹੀ ਹੈ ਔਰ ਲੋਕਾਂ ਨੂੰ ਲਾਈਵ ਟੈਲੀਕਾਸਟ ਦਿਖਾਇਆ ਜਾਏਗਾ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਦਿਨ ਦਾ ਇੰਤਜ਼ਾਰ ਦੇ ਵਿੱਚ ਨੇ ਔਰ ਸਜਾਵਟਾਂ ਤੋਂ ਪਤਾ ਲੱਗਦਾ ਕਿ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਇਸ ਦਿਨ ਨੂੰ ਲੈ ਕੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।